ਡਰੇ ਮੌਤ ਤੋਂ ਨਾ ਪੜ੍ਹੀ ਜਾਣ ਬਾਣੀ, ਜਦੋਂ ਤਲਵਾਰ।
ਮੈਂ ਅਮਰਜੀਤ ਸਿੰਘ, ਸ਼ਹਿਰ ਨਾਭੇ ਤੋਂ khalsa aid ਦੇ ਨਾਲ ਦੋ ਹਜ਼ਾਰ ਸਤਾਰਾਂ ਦਾ ਜੁੜਿਆ ਹੋਇਆ ਹਾਂ। ਅਸੀਂ khalsa aid ਦੇ ਨਾਲ ਜੁੜ ਕੇ ਬਹੁਤ ਹੀ ਭਾਗਾਂ ਵਾਲੇ ਸਮਝਦੇ ਹਾਂ।
ਮੈਂ ਗੁਰਦੁਆਰਾ ਸ਼ਹੀਦੀ ਬਾਗ ਜਾ ਰਿਹਾ ਸੀ, ਰਸਤੇ ਦੇ ਵਿੱਚ ਮੈਨੂੰ khalsa aid ਵਾਲਿਆਂ ਦੀ ਟੀਮ ਦੇ ਦਰਸ਼ਨ ਹੋਏ, ਜੋ ਕਿ ਮੇਰੇ ਲਈ ਇੱਕ ਬਹੁਤ ਸੁਭਾਗ ਭਰੀ ਗੱਲ ਸੀ। ਕਾਫੀ ਸਾਲਾਂ ਦੀ ਦਿਲੀ ਚਾਹਨਾ ਸੀ ਕਿ ਇਸ ਟੀਮ ਦੇ ਇਹਨਾਂ ਗੁਰੂ ਪਿਆਰਿਆਂ ਦੇ ਦਰਸ਼ਨ ਕਰੇ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ। ਜਿੱਥੇ ਕੋਈ ਨਹੀਂ ਪਹੁੰਚਿਆ, ਉੱਥੇ khalsa aid ਪਹੁੰਚਿਆ।
ਤੇ ਇੱਥੇ khalsa aid ਵਾਲਿਆਂ ਨੂੰ ਵੀ ਦੇਖਿਆ, ਇਹਨਾਂ ਨੇ ਬਹੁਤ ਚੰਗੀ ਇੱਥੇ ਸੇਵਾ ਅ, ਲਾਇ- ਲੱਗੇ ਹੋਏ ਨੇ। ਇਹਨਾਂ ਨੂੰ ਪਿ- ਪਿ- ਪਿਛਲੇ ਦਿਨ ਵੀ ਇਹਨਾਂ ਨੇ ਸੇਵਾ ਕੀਤੀ ਤੇ ਇਹਨਾਂ ਨੂੰ ਛੱਬੀ ਆਲਮੋਸਟ ਛੱਬੀ ਸਾਲ ਹੋ ਗਏ ਨੇ।
ਸੰਗਤਾਂ ਬਹੁਤ ਵੱਧ ਚੜ੍ਹ ਕੇ ਇੱਥੇ ਆ ਰਹੀਆਂ ਨੇ ਤੇ khalsa aid ਦੇ ਨਾਲ ਸੇਵਾ ਕਰਨ ਪਹੁੰਚੇ ਆ ਜੀ। ਕਾਫੀ ਵਲੰਟੀਅਰ ਇੱਥੇ ਆਏ ਹੋਏ ਨੇ, ਵੱਖ-ਵੱਖ ਸੇਵਾਵਾਂ ਨਿਭਾ ਰਹੇ ਨੇ ਤੇ ਇੱਥੇ ਸੇਵਾ ਕਰਕੇ ਬਹੁਤ ਆਨੰਦ ਆ ਰਿਹਾ ਹੈ। ਜਿਵੇਂ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੈ, ਗੁਰੂ ਸਾਹਿਬ ਆਪਣੀ ਕਿਰਪਾ ਨਾਲ ਇਹ ਸੇਵਾ ਲੈ ਰਹੇ ਨੇ ਤੇ ਮਹਾਰਾਜ ਕਿਰਪਾ ਕਰਨ, ਅੱਗੇ ਵੀ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ।
ਮੈਂ ਲੁਧਿਆਣਾ ਟੀਮ ਤੋਂ ਬਿਲੋਂਗ ਕਰਦਾ ਹਾਂ ਤੇ ਅਸੀਂ ਪੂਰੀ ਟੀਮ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਲਈ ਪਹੁੰਚੇ ਹਾਂ ਤੇ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਾ ਹੋਵੇ ਮੱਥਾ ਟੇਕਣ ਵਿੱਚ, ਦਰਸ਼ਨ ਮੇਲੇ ਕਰਨ ਵਿੱਚ, ਉਹਦੇ ਲਈ ਅਸੀਂ ਸੇਵਾ ਇੱਥੇ ਕਰ ਰਹੇ ਹਾਂ।
khalsa aid ਦੇ ਨਾਲ ਵੱਧ ਚੜ੍ਹ ਕੇ ਅੱਗੇ ਵੀ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।